ਉਹ ਮੁੱਖ ਮੰਤਰੀ ਸਾਹਿਬ ਵੱਲੋਂ ਕੀਤਾ ਜਾਂਦਾ ਰਿਹਾ। ਮੈਂ ਉਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਪਿਛਲੇ ਲੀਡਰਾਂ ਨੇ ਕਿਹਨੇ ਕੀ ਲੈ ਕੇ ਪੰਜਾਬ ਦੇ ਪਾਣੀ ਵੇਚੇ, ਇਹ ਮੇਰੇ ਨਾਲੋਂ ਵੱਧ ਸਾਥੀ ਮੇਰੇ ਵੀਰੋ ਇਹ ਤੁਸੀਂ ਜਾਣਦੇ ਹੋ। ਪਰ ਫੇਰ ਸ਼ੁਕਰਾਨਾ ਉਸ ਪਰਮਪਿਤਾ ਪ੍ਰਮਾਤਮਾ ਦਾ ਕਿ ਇਹੋ ਜਿਹੇ ਇਹੋ ਜਿਹੇ ਲੋਕਾਂ ਦੇ ਹੱਥਾਂ ਦੇ ਵਿੱਚ ਤੁਸੀਂ ਵਾਗਡੋਰ ਦਿੱਤੀ ਪ੍ਰਮਾਤਮਾ ਨੇ ਕਿ ਜਿਹੜੇ ਸਾਫ਼ ਨੀਅਤ ਔਰ ਨੀਤੀ ਦੇ ਨਾਲ ਅੱਜ ਪੰਜਾਬ ਦੀ ਸੇਵਾ ਕਰਨ ਲੱਗੇ ਹੋਏ ਨੇ। ਔਰ ਜਿਹੜੀ ਮੈਂ ਗੱਲ ਕਰ ਰਿਹਾ ਸੀ ਪਹਿਲਾਂ ਯੁੱਧ ਦੀ, ਯੁੱਧ ਪੰਜਾਬ ਨੇ ਮੇਰੇ ਵੀਰੋ, ਮੇਰੇ ਸਾਥੀਓ, ਯੁੱਧ ਚਾਹੇ ਮੁਗਲਾਂ ਨਾਲ ਹੋਵੇ, ਚਾਹੇ ਅੰਗਰੇਜ਼ਾਂ ਨਾਲ ਹੋਵੇ, ਚਾਹੇ ਗੁਆਂਢੀ ਮੁਲਕ ਦੇ ਨਾਲ ਹੋਵੇ, ਪੰਜਾਬ ਨੇ ਹਰ ਯੁੱਧ ਦੇ ਵਿੱਚ ਫਤਿਹ ਜਿਹੜੀ ਉਹ ਪਾਈ ਹੈ। ਹਿੱਕ ਠੋਕ ਕੇ ਜਿੱਤਾਂ ਪ੍ਰਾਪਤ ਕੀਤੀਆਂ ਨੇ ਪੰਜਾਬ ਨੇ। ਪਰ ਆਹ ਜਿਹੜਾ ਪੰਜਾਬ ਨੂੰ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ, ਪਿਛਲੇ ਸਮੇਂ ਦੇ ਲੀਡਰਾਂ ਨੇ ਜੋ ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਕੇ ਜੋ ਦੇਸ਼ ਦੇ ਨਾਲ ਔਰ ਪੰਜਾਬ ਦੇ ਨਾਲ ਧਰੋਹ ਕਮਾਇਆ, ਉਹ ਬਖਸ਼ਣ ਯੋਗ ਨਹੀਂ ਹੈ, ਉਹ ਬਖਸ਼ਣ ਯੋਗ ਨਹੀਂ ਹੈ ਮੇਰੇ ਵੀਰੋ। ਤੇ ਅੱਜ ਅੱਜ ਇਸ ਗੱਲ ਦੀ ਤਸੱਲੀ ਹੈ ਕਿ ਉਹਨੂੰ ਵੀ ਉਸ ਧਰਤੀ ਨੂੰ ਜਿਹੜੀ ਕਿ ਗੁਰੂਆਂ ਪੀਰਾਂ ਦੀ ਹੈ, ਜਿਹੜੀ ਕਿ ਜਿਹੜੀ ਕਿ ਮੁਲਕ ਦੇ ਵਿੱਚ ਪਹਿਲੇ ਨੰਬਰ ਤੇ ਮੰਨੀ ਜਾਂਦੀ ਸੀਗੀ, ਅੱਜ ਉਹਦੀ ਲੜਾਈ ਦਾ ਆਗਾਜ਼ ਹੈ ਜਿਹੜਾ ਉਹ ਜਿੱਥੇ ਸਰਕਾਰ ਵੱਲੋਂ ਕੀਤਾ ਗਿਆ। ਪਰ ਇਹ ਤੁਹਾਡੇ ਬਿਨਾਂ ਮੇਰੇ ਵੀਰੋ ਇਹ ਸੰਭਵ ਨਹੀਂ ਹੈਗਾ, ਤੁਹਾਡੇ ਬਿਨਾਂ ਸੰਭਵ ਨਹੀਂ ਹੈਗਾ।
ਮੈਂ ਤਾਂ ਇੱਕੋ ਹੀ ਗੱਲ ਜਾਣਦਾ ਕਿ ਰਾਜਨੀਤੀ ਸਭ ਤੋਂ ਪਵਿੱਤਰ ਪੇਸ਼ਾ ਹੈ, ਸਭ ਤੋਂ ਪਵਿੱਤਰ ਕੰਮ ਹੈ। ਜੇ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ ਤੇ ਇਮਾਨਦਾਰੀ ਨਾਲ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਤੁਸੀਂ ਲੱਖਾਂ ਲੋਕਾਂ ਦਾ ਭਲਾ ਜਿਹੜਾ ਉਹ ਕਰ ਸਕਦੇ ਹੋ। ਪਰ ਜੇ ਬਦਨੀਅਤ ਹੋਵੇ ਤੇ ਰਾਜਨੀਤੀ ਸਭ ਤੋਂ ਕਲੰਕਿਤ ਵੀ ਹੋ ਜਾਂਦੀ ਹੈ। ਆ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਥੀਓ ਤਹਈਆ ਕੀਤਾ ਕਿ ਰਾਜਨੀਤੀ ਨੂੰ ਇੱਕ ਸਾਫ਼ ਸੁਥਰੇ ਪਵਿੱਤਰ ਕੰਮ ਵਜੋਂ, ਸੇਵਾ ਵਜੋਂ ਇਹਨੂੰ ਸਥਾਪਿਤ ਕਰਨਾ ਹੈ, ਕਿਉਂਕਿ ਨੀਅਤ ਸਾਫ਼ ਹੈ, ਨੀਤੀ ਸਾਫ਼ ਹੈ। ਇਹਦੇ ਨਾਲ ਨਾਲ ਜਿੱਥੇ ਸਾਡੀ ਜ਼ਿੰਮੇਵਾਰੀ ਬਣਦੀ ਹੈ, ਉੱਥੇ ਹੀ ਵੱਡੀ ਜ਼ਿੰਮੇਵਾਰੀ ਅੱਜ ਪਿੰਡਾਂ ਵਾਲਿਆਂ ਦੀ, ਵਾਰਡਾਂ ਵਾਲਿਆਂ ਦੀ ਵੀ ਬਣਦੀ ਹੈ, ਕਿਉਂਕਿ ਇਹ ਉਹੀ ਤੁਸੀਂ ਲੋਕ ਹੋ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਆਪਾਂ, ਤੁਹਾਡੇ ਤਾਂ ਮੈਨੂੰ ਇੱਧਰ ਦੁਆਬੇ 'ਚ ਪਤਾ ਨਹੀਂ, ਪਰ ਸਾਡੇ ਮਾਲਵੇ ਵਾਲੇ ਪਾਸੇ ਕਾਲੇ ਕੱਛਿਆਂ ਵਾਲੇ ਬੜੇ ਮਸ਼ਹੂਰ ਸੀਗੇ, ਤੇ ਉਹਨਾਂ ਨੂੰ ਵੀ ਜੇ ਠੱਲ ਪਾਈ ਜਾਂਦੀ ਸੀ ਤੇ ਆ ਜਿਹੜੀਆਂ ਕਮੇਟੀਆਂ ਨੇ ਜਾਂ ਠੀਕਰੀ ਪਹਿਰੇ ਨੇ ਜਿਹੜੇ ਪਿੰਡਾਂ ਵਾਲੇ, ਜਦੋਂ ਤੱਕ ਲੋਕ ਇਕੱਠੇ ਨਹੀਂ ਹੁੰਦੇ ਸਾਥੀ ਵੀਰੋ, ਉਦੋਂ ਤੱਕ ਸੰਭਵ ਨਹੀਂ ਹੁੰਦਾ। ਤੇ ਅੱਜ ਵੀ ਉਹੀ ਅੱਜ ਵੀ ਉਹੀ ਸਮਾਂ ਆ ਗਿਆ ਕਿ ਜੇ ਆਪਾਂ ਆਪਦੇ ਪਿੰਡਾਂ ਨੂੰ, ਕਿਉਂਕਿ ਬਹੁਤ ਸਾਰੇ ਕਈ ਵਾਰੀ ਅਖਬਾਰਾਂ ਦੇ ਵਿੱਚ ਪੜ੍ਹਦੇ ਆ ਤੇ ਸ਼ਰਮ ਨਾਲ ਸਿਰ ਝੁਕਦਾ ਕਿ ਉਹ ਪਿੰਡ ਜਿਹੜੇ ਜਿਹੜੇ ਕਿਸੇ ਨਾ ਕਿਸੇ ਚੰਗੇ ਕੰਮਾਂ ਵਾਸਤੇ ਜਿਨ੍ਹਾਂ ਦੀ ਮਸ਼ਹੂਰੀ ਹੁੰਦੀ ਸੀਗੀ, ਅੱਜ ਉਹ ਪਿੰਡ ਪਿੰਡਾਂ ਦੇ ਪਿੰਡ ਨੇ ਜਿਹੜੇ ਉਹ ਨਸ਼ਿਆਂ ਕਰਕੇ ਕਲੰਕਿਤ ਹੋ ਗਏ। ਇਸ ਕਲੰਕ ਨੂੰ ਲਾਹੁਣ ਦਾ ਮੇਰੇ ਵੀਰੋ ਬੀੜਾ ਜਿਹੜਾ ਅਸੀਂ ਸਾਰਿਆਂ ਨੇ ਜਿੱਥੇ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਚੁਣਿਆ, ਸੋ ਅੱਜ ਤੁਸੀਂ ਵੀ ਸਾਰਿਆਂ ਨੇ ਇੱਥੋਂ ਸਹੁੰ ਖਾ ਕੇ ਜਾਣੇ ਆ ਕਿ ਆਪਾਂ ਆਪੋ ਆਪਣੇ ਪਿੰਡਾਂ ਨੂੰ, ਆਪੋ ਆਪਣੇ ਵਾਰਡਾਂ ਨੂੰ, ਗਲੀਆਂ ਨੂੰ, ਮੁਹੱਲੇ ਨੂੰ ਆਪਾਂ ਨਸ਼ਾ ਮੁਕਤ ਹੈ ਜਿਹੜਾ ਸਾਥੀਓ ਉਹ ਕਰਨਾ, ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾ ਸਕੀਏ। ਔਰ ਇਹਦੇ ਨਾਲ ਨਾਲ ਆ ਬਾਕੀ ਤਾਂ ਗੱਲ ਤੁਹਾਨੂੰ ਸੀਐਮ ਸਾਹਿਬ ਦੱਸਣਗੇ, ਮੈਂ ਜ਼ਿਆਦਾ ਗੱਲ ਨਹੀਂ ਕਰਨੀ। ਸੀਐਮ ਸਾਹਿਬ ਮੈਨੂੰ ਦਿਖਾ ਰਹੇ ਸੀਗੇ ਕਿ ਇੱਕ ਪਿੰਡ ਦੇ ਵਿੱਚ ਕਿਸੇ ਨਸ਼ੇ ਤਸਕਰ ਦਾ ਘਰ ਢਹਿ ਰਿਹਾ ਹੈ ਤੇ ਇੱਕ ਮਾਂ ਜਿਹਦਾ ਪੁੱਤ ਨਸ਼ਿਆਂ ਦੀ ਚਪੇਟ ਚ ਆ ਕੇ ਆਪਦਾ ਆਪਦਾ ਜਾਨ ਗਵਾ ਬੈਠੇ, ਉਹ ਘਰ ਲੁੱਟਿਆ ਗਿਆ, ਉਹ ਘਰ ਖਤਮ ਹੋ ਗਿਆ ਹਮੇਸ਼ਾ ਦੇ ਲਈ। ਤੇ ਜਦੋਂ ਉਸ ਨਸ਼ੇ ਤਸਕਰ ਦਾ ਘਰ ਢਹਿ ਰਿਹਾ ਤੇ ਉਹ ਮਾਂ ਹੈ ਜਿਹੜੀ ਉਹ ਲੱਡੂ ਵੰਡ ਰਹੀ ਹੈ ਪਿੰਡ ਦੇ ਵਿੱਚ, ਉਹ ਪੁਲਿਸ ਵਾਲਿਆਂ ਤੇ ਫੁੱਲਾਂ ਦੀ ਵਰਖਾ ਕਰ ਰਹੀ ਹੈ। ਤੇ ਮੈਂ ਇਹ ਕਹਿ ਰਹੇ ਸੀ ਸੀਐਮ ਸਾਹਿਬ ਕਿ ਅਮਨ, ਜਦੋਂ ਤੱਕ ਕੱਲੇ ਕੱਲੇ ਪਿੰਡ ਦੇ ਵਿੱਚ ਜਿੱਥੇ ਨਸ਼ਾ ਤਸਕਰ ਬੈਠੇ ਨੇ, ਜਦੋਂ ਤੱਕ ਪਿੰਡ ਪਿੰਡ ਦੇ ਵਿੱਚ ਮੈਂ ਲੱਡੂ ਵੰਡਣ ਨਹੀਂ ਲਾ ਦੇਣੇ ਤੇ ਪੁਲਿਸ ਦੇ ਉੱਪਰ ਫੁੱਲ ਬਰਸਾਉਣ ਨਹੀਂ ਲਾ ਦੇਣੇ, ਉਦੋਂ ਤੱਕ ਆਪਾਂ ਟਿਕ ਕੇ ਨਹੀਂ ਬੈਠਣਾ। ਸੋ ਮੇਰੇ ਵੀਰੋ, ਧੰਨਵਾਦ ਹੈ ਸੀਐਮ ਸਾਹਿਬ ਦਾ ਕਿ ਜਿਨ੍ਹਾਂ ਨੇ ਜਿਨ੍ਹਾਂ ਦੀ ਇਹੋ ਜਿਹੀ ਸੋਚ ਹੈ ਕਿ ਉਹਨਾਂ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਸਿੰਗਾਂ ਤੋਂ ਫੜ ਕੇ, ਜਿਹੜੇ ਕਿਸੇ ਸਮਿਆਂ ਦੇ ਵਿੱਚ ਹਿੱਕ ਠੋਕ ਕੇ ਸਰਕਾਰਾਂ ਦੇ ਲੀਡਰਾਂ ਤੇ ਪੁਲਿਸ ਦੀ ਪੁਸ਼ਤ ਪਨਾਹੀ ਦੀ ਦੇ ਨਾਲ ਜਿਹੜੇ ਨਸ਼ੇ ਵੇਚਦੇ ਸੀ, ਉਹਨਾਂ ਨੂੰ ਸਿੰਗਾਂ ਤੋਂ ਹੱਥ ਪਾਉਣ ਦਾ ਕੰਮ ਹੈ ਜਿਹੜਾ ਉਹ ਮਾਨ ਸਾਹਿਬ ਨੇ ਕੀਤਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਨਾ ਔਰ ਧੰਨਵਾਦ ਕਰਦਾ ਸਰਕਾਰ ਦਾ, ਸੀਐਮ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਕਿ ਜਿਨ੍ਹਾਂ ਨੇ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਤੇ ਖੁਸ਼ਹਾਲ ਪੰਜਾਬ ਬਣਾਉਣ ਦਾ ਬੀੜਾ ਜਿਹੜਾ ਉਹ ਚੁੱਕਿਆ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ, ਤੁਸੀਂ ਬਹੁਤ ਹੀ ਸੁਚੱਜੇ ਸ਼ਬਦਾਂ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪੰਜਾਬ ਵਿੱਚ ਕੀਤੇ ਜਾ ਰਹੇ ਮਿਸਾਲੀ ਕੰਮਾਂ ਨੂੰ ਉਜਾਗਰ ਕੀਤਾ ਹੈ। ਇੱਕ ਬਹੁਤ ਹੀ ਸਾਡੇ ਅਫਸਰ ਸ਼ਾਇਰ ਨੇ, ਪੀਸੀਐਸ ਆਫੀਸਰ ਨੇ ਪੰਜਾਬ ਦੇ, ਬਹੁਤ ਹੀ ਸੋਹਣਾ ਲਿਖਦੇ ਨੇ, ਗੁਰਵਿੰਦਰ ਚਾਕ। ਚੁੱਲ੍ਹਿਆਂ ਦੇ ਵਿੱਚ ਬਲਦੀਆਂ ਅੱਗਾਂ ਰਹਿਣ ਸਦਾ, ਸਿਰੀ ਸਲਾਮਤ ਸਭ ਦੇ ਪੱਗਾਂ ਰਹਿਣ ਸਦਾ, ਦੂਰ ਦੂਰ ਤੱਕ ਮਹਿਕਾਂ ਜਾਣ ਗੁਲਾਬ ਦੀਆਂ, ਸ਼ਾਲਾ ਸ਼ਾਨਾਂ ਉੱਚੀਆਂ ਰਹਿਣ ਪੰਜਾਬ ਦੀਆਂ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਸ਼ਾਨ ਨੂੰ ਉੱਚਾ ਰੱਖਣ ਲਈ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਅਤੇ ਪੰਜਾਬ ਦੇ ਪਾਣੀਆਂ ਤੇ ਪਹਿਰਾ ਦੇਣ ਲਈ ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਫੈਸਲੇ ਕਰਦੇ ਆਏ ਨੇ, ਉਸ ਤੋਂ ਸਾਨੂੰ ਇਹ ਪੂਰਾ ਯਕੀਨ ਹੈ ਕਿ ਪੰਜਾਬ ਬਿਲਕੁਲ ਸੁਰੱਖਿਅਤ ਅਗਵਾਈ ਵਿੱਚ ਹੈ ਤੇ ਹਮੇਸ਼ਾ ਹੀ ਪੰਜਾਬ ਦੇ ਹਿੱਤ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹੱਥਾਂ ਵਿੱਚ ਸੁਰੱਖਿਅਤ ਰਹਿਣਗੇ। ਮੈਂ ਮੁੱਖ ਮੰਤਰੀ ਸਾਹਿਬ ਦੀ ਨਿਡਰਤਾ ਬਾਰੇ ਡਾਕਟਰ ਜਗਤਾਰ ਦੀਆਂ ਇਹਨਾਂ ਦੋ ਲਾਈਨਾਂ ਨਾਲ ਵੀ ਚਰਚਾ ਕਰਨੀ ਚਾਹਾਂਗਾ। ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਦੇਖ ਜੇਰਾ। ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਪੰਜਾਬ ਵਾਸੀਆਂ ਦੇ ਸਨਮੁਖ ਹੋਣਗੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ। ਮੰਚ ਤੇ ਬੈਠੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਮੇਰੇ ਕੈਬਨਿਟ ਦੇ ਸਾਥੀ ਅਮਨ ਅਰੋੜਾ ਜੀ, ਹੁਸ਼ਿਆਰਪੁਰ ਤੋਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਸਾਡੇ ਨਕੋਦਰ ਤੋਂ ਐਮਐਲਏ ਸਾਹਿਬਾ ਇੰਦਰ ਇੰਦਰਜੀਤ ਕੌਰ ਮਾਨ ਜੀ, ਕਰਤਾਰਪੁਰ ਤੋਂ ਐਮਐਲਏ ਸਾਹਿਬ ਬਲਕਾਰ ਸਿੰਘ ਜੀ, ਤੁਹਾਡੇ ਜਲੰਧਰ ਤੋਂ ਐਮਐਲਏ ਸਾਹਿਬ ਰਮਨ ਅਰੋੜਾ ਜੀ, ਸਾਡੇ ਪਾਰਟੀ ਦੇ ਵਿਮਨ ਵਿੰਗ ਦੇ ਤੇ ਵੱਖ-ਵੱਖ ਜਿੰਨੇ ਵੀ ਹੋਰ ਸਾਡੇ ਵਿੰਗ ਨੇ, ਉਹਨਾਂ ਦੇ ਪ੍ਰਧਾਨ ਸਾਹਿਬਾਨ, ਚੇਅਰਮੈਨ।